ਟੈਕਸ ਘਟਣ ਦੇ ਨਾਲ ਰਾਹਤ ਮਿਲੀ ਹੈ। ਕਿੰਨਾਂ ਨੂੰ? ਜਿਹੜੇ ਲੋਕ ਸ਼ੌਕੀਨ ਨੇ ਗਹਿਣਿਆਂ ਦੇ, ਖਾਸ ਤੌਰ ਦੇ ਉੱਤੇ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ।
ਸੋਨਾ 4067 ਰੁਪਏ ਘਟ ਗਿਆ ਜੀ, 4067 ਰੁਪਏ ਪਰ ਤੋਲਾ ਘਟ ਕੇ ਇਹ 69,194 ਰੁਪਏ ਪਰ ਤੋਲਾ ਆ ਗਿਆ ਜੀ। ਕਾਫੀ ਘਟ ਗਿਆ ਸੋਨਾ। ਚਾਂਦੀ 3600 ਰੁਪਏ ਪਰ ਕਿਲੋ ਘਟੀ ਆ ਤੇ ਉਹਦਾ ਪਰ ਕਿਲੋ ਘਟ ਕੇ 84,897 ਰੁਪਏ ਕਿਲੋ ਰਹਿ ਗਈ ਹੈ ਹੁਣ ਇਹ। ਬਹੁਤ ਸਾਰੇ ਲੋਕਾਂ ਨੇ ਸੋਨੇ 'ਚ ਇਨਵੈਸਟ ਕਰਦੇ ਆ, ਉਹਨਾਂ ਦਾ ਹੁੰਦਾ ਵੀ ਸੋਨਾ ਵਧੇਗਾ ਅਸੀਂ ਵੇਚਾਂਗੇ। ਹੁਣ ਸੋਨਾ ਯਕਦਮ ਘਟ ਗਿਆ, ਉਹਨਾਂ ਦੇ ਘਰੇ ਤਾਂ ਪ੍ਰੋਬਲਮ ਆਈ ਹੈ। ਜਿਹਨਾਂ ਸੋਨਾ ਕਿਲੋ ਕਿਲੋ ਲੈ ਲੈਂਦੇ ਨਾ ਜੀ, ਕਿਲੋ ਕਿਲੋ ਸੋਨਾ ਖਰੀਦ ਲੈਂਦੇ ਬੰਦੇ ਕਈ। ਇਸ ਕਰਕੇ ਸੋਨਾ ਵੈਸੇ ਭਾਰਤ 'ਚ ਬਹੁਤ ਆ, ਬਹੁਤ ਸੋਨਾ ਭਾਰਤ ਵਿੱਚ, ਮੰਦਰਾਂ 'ਚ ਪਿਆ, ਪਰ ਉਹ ਦੇਸ਼ ਕੋਲੇ ਸੋਨਾ ਹੈਗਾ ਪਰ ਮੰਦਰਾਂ 'ਚ ਪਿਆ, ਉਹ ਗੁਰਦੁਆਰਿਆਂ 'ਚ ਪਿਆ ਉਹ।
ਟੈਕਸ ਘਟਣ ਦੇ ਨਾਲ ਰਾਹਤ ਮਿਲੀ ਹੈ। ਕਿੰਨਾਂ ਨੂੰ? ਜਿਹੜੇ ਲੋਕ ਸ਼ੌਕੀਨ ਨੇ ਗਹਿਣਿਆਂ ਦੇ, ਖਾਸ ਤੌਰ ਦੇ ਉੱਤੇ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਹੋ ਸਕਦਾ ਕਿ ਉਦੋਂ ਬਾਅਦ 'ਚ ਇਹਦੇ ਕੋਈ ਹੋਰ ਟੈਕਸ ਹੋ ਜੇ ਜਾਂ ਕੁਝ ਹੋ ਜੇ, ਪਰ ਫਿਲਹਾਲ ਦੀ ਘੜੀ ਕਾਫੀ ਕੀਮਤਾਂ ਥੱਲੇ ਆਈਆਂ ਨੇ ਜੀ।
ਹਾਂ ਬਿਲਕੁਲ ਜੀ, ਕੱਲ ਤਾਂ ਅਸੀਂ ਕਹਿ ਰਹੇ ਸੀ, ਅਖਬਾਰਾਂ 'ਚ ਲੱਗਿਆ ਸੀਗਾ 5-600 ਰੁਪਏ ਘਟਿਆ ਜੀ, ਪਰ ਆ ਮੁੜ ਕੇ ਫੇਰ ਹੁਣ ਰਾਤ ਤੱਕ ਖਬਰ ਪਹੁੰਚ ਗਈ ਆ ਕਿ ਸੋਨਾ ਤਾਂ ਬਹੁਤ ਘਟ ਗਿਆ। ਸੋਨਾ 4067 ਰੁਪਏ ਘਟ ਗਿਆ ਜੀ, 4067 ਰੁਪਏ ਪਰ ਤੋਲਾ ਘਟ ਕੇ ਇਹ 69,194 ਰੁਪਏ ਪਰ ਤੋਲਾ ਆ ਗਿਆ ਜੀ। ਕਾਫੀ ਘਟ ਗਿਆ ਸੋਨਾ। ਚਾਂਦੀ 3600 ਰੁਪਏ ਪਰ ਕਿਲੋ ਘਟੀ ਆ ਤੇ ਉਹਦਾ ਪਰ ਕਿਲੋ ਘਟ ਕੇ 84,897 ਰੁਪਏ ਕਿਲੋ ਰਹਿ ਗਈ ਹੈ ਹੁਣ ਇਹ ਜਿਹੜੀ ਆਪਣਾ ਚਾਂਦੀ ਹੈਗੀ ਆ। ਤੇ ਬਹੁਤ ਸਾਰੇ ਲੋਕਾਂ ਨੇ ਸੋਨੇ 'ਚ ਇਨਵੈਸਟ ਕਰਦੇ ਆ, ਉਹਨਾਂ ਦਾ ਹੁੰਦਾ ਵੀ ਸੋਨਾ ਵਧੇਗਾ ਅਸੀਂ ਵੇਚਾਂਗੇ। ਹੁਣ ਸੋਨਾ ਯਕਦਮ ਘਟ ਗਿਆ, ਉਹਨਾਂ ਦੇ ਘਰੇ ਤਾਂ ਪ੍ਰੋਬਲਮ ਆਈ ਹੈ। ਜਿਹਨਾਂ ਸੋਨਾ ਕਿਲੋ ਕਿਲੋ ਲੈ ਲੈਂਦੇ ਨਾ ਜੀ, ਕਿਲੋ ਕਿਲੋ ਸੋਨਾ ਖਰੀਦ ਲੈਂਦੇ ਬੰਦੇ ਕਈ, ਕਿਲੋ ਕਿਲੋ ਸੋਨਾ ਲੈ ਕੇ ਵੀ ਇਨਵੈਸਟ ਕਰਕੇ ਰੱਖਦੇ ਆ ਵੀ ਜਦੋਂ ਸੋਨਾ ਵਧੂਗਾ ਵੇਚ ਦਾਂਗੇ ਆਪਾਂ। ਹੁਣ ਸੋਨਾ ਘਟ ਗਿਆ, ਕਿਲੋ ਸੋਨਾ ਜੇਕਰ ਘਟ ਜਾਵੇ 4000 ਪ੍ਰਤੀ ਤੋਲਾ ਜੇਕਰ ਘਟ ਗਿਆ ਤਾਂ ਕਿਲੋ ਸੋਨਾ ਕਿੰਨਾ ਹੋ ਗਿਆ ਜੀ? ਉਹਦਾ ਲੱਖਾਂ ਰੁਪਏ ਘਟ ਗਿਆ, ਉਹਦਾ ਘਾਟਾ ਪੈ ਗਿਆ ਉਹਨੂੰ। ਇਸ ਕਰਕੇ ਸੋਨਾ ਵੈਸੇ ਭਾਰਤ 'ਚ ਬਹੁਤ ਆ, ਬਹੁਤ ਸੋਨਾ ਭਾਰਤ ਵਿੱਚ, ਮੰਦਰਾਂ 'ਚ ਪਿਆ, ਪਰ ਉਹ ਦੇਸ਼ ਕੋਲੇ ਸੋਨਾ ਹੈਗਾ ਪਰ ਮੰਦਰਾਂ 'ਚ ਪਿਆ, ਉਹ ਗੁਰਦੁਆਰਿਆਂ 'ਚ ਪਿਆ, ਉਹ ਧਾਰਮਿਕ ਸਥਾਨਾਂ 'ਚ ਪਿਆ ਉਹ ਸੋਨਾ। ਸਸਤਾ ਹੋ ਗਿਆ ਜੀ ਸੋਨਾ, ਜਿਹਨੇ ਖਰੀਦਣਾ ਭਾਈ ਖਰੀਦ ਲਵੇ, ਸੋਨਾ ਕਦੇ ਦੁਬਾਰਾ ਫਿਰ ਮਹਿੰਗਾ ਹੋ ਸਕਦਾ ਜੀ।
ਬਿਲਕੁਲ, ਜਿਹੜਾ ਅੱਜ ਦਾ ਰੇਟ ਚਾਂਦੀ ਦਾ ਜੀ 87,400 ਚੱਲ ਰਿਹਾ, ਮਤਲਬ 87 ਕੁ ਰੁਪਈਏ ਗ੍ਰਾਮ ਦੇ ਹਿਸਾਬ ਨਾਲ 870 ਕੁ ਰੁਪਈਏ ਦਾ ਜਿਹੜਾ ਇੱਕ ਤੋਲਾ ਚਾਂਦੀ ਦਾ ਅੱਜ ਹੈ, ਜਿਹੜਾ ਮੈਂ ਰੇਟ ਚੈੱਕ ਕੀਤਾ ਹੈ। ਮਤਲਬ ਕੱਲ ਜੇਕਰ ਆਪਾਂ ਗੱਲ ਕਰੀਏ ਤਾਂ 8400 ਸੀ ਤੇ ਅੱਜ 300 ਤਾਂ ਫਿਰ ਵਧ ਹੀ ਚੁੱਕੀ ਹੈ ਜੀ। ਮਤਲਬ ਡੇ ਦੇ ਡੇਲੀ ਦੇ ਹੁੰਦੇ ਨੇ ਰੇਟ, ਅਪ ਡਾਊਨ ਹੁੰਦੇ ਰਹਿੰਦੇ ਨੇ, ਪਰ ਰਾਹਤ ਮਿਲੀ ਹੈ ਜੀ। ਚਲੋ ਜਿੰਨਿਆਂ ਲੋਕਾਂ ਨੇ ਸੋਨਾ ਸੋਨਾ ਬਣਾਉਣਾ ਹੈ ਉਹ ਬਣਵਾ ਲਿਓ ਭਾਈ ਰੇਟ ਵਧਣ ਤੋਂ ਪਹਿਲਾਂ ਪਹਿਲਾਂ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।